ਸੁਬਾਹ ਦੀ ਚਾਹ ਉਬਾਲੇ ਲੈ ਲੈ ਕੇ ਬੁਲਾ ਰਹੀ ਸੀ ਤੇ ਉਧਰੋਂ ਟਾਈਮ ਹੋ ਗਿਆ ਜੀ ਨਾਸ਼ਤੇ ਦਾ। ਆਪਾਂ ਝਟਪਟ ਪੀਤੀ ਚਾਹ ਤੇ ਅੱਜ ਆਪਾਂ ਬਣਾਏ ਬਹੁਤ ਹੀ ਸਪੈਸ਼ਲ ਜਿਹੇ ਤਰੀਕੇ ਨਾਲ ਆਲੂ ਦੇ ਬਹੁਤ ਹੀ ਮਜ਼ੇਦਾਰ ਜਿਹੇ ਪਰੌਂਠੇ। ਫੁੱਲ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਬੜੇ ਹੀ ਟੇਸਟੀ ਲੱਗਣਗੇ। ਤਾਂ ਇਹਦੇ ਲਈ ਜੀ ਸਭ ਤੋਂ ਪਹਿਲਾਂ ਆਪਾਂ ਉਬਾਲਾਂਗੇ ਆਲੂ ਤੇ ਆਪਣਾ ਤਰੀਕਾ ਇਹ ਹੈ ਜੀ, ਕੁੱਕਰ ਦੇ ਵਿੱਚ ਲਿਆ ਪਾਣੀ ਤੇ ਅੱਧਾ ਨਿਚੋੜਿਆ ਵਿੱਚ ਨਿੰਬੂ, ਥੋੜਾ ਜਿਹਾ ਪਾਇਆ ਨਮਕ, ਫਿਰ ਵਿੱਚ ਪਾਵਾਂਗੇ ਆਲੂ, ਤਿੰਨ ਚਾਰ ਲਗਾਵਾਂਗੇ ਵਿਸਲਾ। ਇਹਦੇ ਵਿੱਚ ਨਿੰਬੂ ਆਪਾਂ ਇਸ ਲਈ ਨਿਚੋੜਿਆ ਤਾਂ ਕਿ ਜਿਹੜਾ ਬਰਤਨ ਹੈ ਆਪਣਾ ਉਹ ਕਾਲਾ ਨਾ ਹੋਵੇ, ਕਿਉਂਕਿ ਅਕਸਰ ਹੀ ਜਦੋਂ ਚੀਜ਼ਾਂ ਉਬਾਲਦੇ ਆ ਤਾਂ ਭਾਂਡੇ ਕਾਲੇ ਹੋ ਜਾਂਦੇ ਆ। ਨਮਕ ਆਪਾਂ ਇਸ ਲਈ ਪਾਇਆ ਹੈਗਾ ਤਾਂ ਕਿ ਜਿਹੜਾ ਆਲੂਆਂ ਦਾ ਛਿਲਕਾ ਉਹ ਜਲਦੀ ਉਤਰ ਜਾਵੇ। ਇਹ ਤਰੀਕਾ ਅਪਣਾ ਕੇ ਜ਼ਰੂਰ ਦੇਖਿਓ। ਜਦੋਂ ਆਲੂ ਕੱਢ ਲਓਗੇ ਬਰਤਨ ਵਿੱਚੋਂ, ਦੇਖੋ ਹਜੇ ਇਹਨੂੰ ਆਪਾਂ ਮਾਂਜਿਆ ਵੀ ਨਹੀਂ, ਇਸੇ ਤਰੀਕੇ ਨਾਲ ਹੀ ਕਿੰਨਾ ਸਾਫ਼ ਸੁਥਰਾ ਹੋ ਗਿਆ। ਤੇ ਜ਼ਿਆਦਾਤਰ ਜਦੋਂ ਚੀਜ਼ਾਂ ਕੋਈ ਵੀ ਤੁਸੀਂ ਉਬਾਲੋ ਤਾਂ ਨਿੰਬੂ ਨਿਚੋੜ ਲਿਆ ਕਰੋ, ਫਿਰ ਬਰਤਨ ਤੇ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਂਦੀ। ਫਿਰ ਆਪਾਂ ਇੱਕ ਲਿਆ ਜੀ ਪੈਨ, ਜਿਹਦੇ ਵਿੱਚ ਤੇਲ ਆਪਣੇ ਤੋਂ ਥੋੜਾ ਜਿਹਾ ਜ਼ਿਆਦਾ ਪੈ ਗਿਆ ਸੀ, ਆਪਾਂ ਕੱਢ ਲਿਆ। ਤੇ ਫਿਰ ਆਪਾਂ ਥੋੜਾ ਜਿਹਾ ਤੇਲ ਹੀ ਰੱਖਿਆ ਵਿੱਚ ਇੱਕ ਸਪੂਨ ਦੇ ਲਗਭਗ। ਵਿੱਚ ਪਾਇਆ ਜੀਰਾ, ਸਾਬਤ ਧਨੀਆ, ਹਲਕਾ ਜਿਹਾ ਇਹਨੂੰ ਭੁੰਨ ਲਾਂਗੇ। ਫਿਰ ਵਿੱਚ ਪਾਵਾਂਗੇ ਜੀ ਦੋ ਬਰੀਕ ਕੱਟੇ ਹੋਏ ਪਿਆਜ਼, ਨਾ ਜ਼ਿਆਦਾ ਇਹ ਪਤਲੇ ਤੇ ਨਾ ਜ਼ਿਆਦਾ ਮੋਟੇ। ਹਲਕਾ ਹਲਕਾ ਇਹਨੂੰ ਪਕਾਵਾਂਗੇ। ਕੋਈ ਵੀ ਚੀਜ਼ ਆਪਾਂ ਸਬਜ਼ੀ ਦੀ ਤਰ੍ਹਾਂ ਤਿਆਰ ਨਹੀਂ ਕਰਨੀ। ਉਸ ਗੈਸ ਦੀ ਫਲੇਮ ਹੈ ਜਿਹੜੀ ਬਿਲਕੁਲ ਸਲੋ ਹੈ। ਫਿਰ ਤਿੰਨ ਚਾਰ ਪਾਵਾਂਗੇ ਜੀ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ ਤੇ ਅੱਧੀ ਕੌਲੀ ਪਾਵਾਂਗੇ ਇਹਦੇ ਵਿੱਚ ਫਰੋਜ਼ਨ ਮਟਰ ਦੀ। ਜੇ ਤੁਸੀਂ ਤਾਜ਼ੇ ਮਟਰ ਲਓਗੇ ਤਾਂ ਤੁਹਾਨੂੰ ਪਹਿਲਾਂ ਉਹਨਾਂ ਨੂੰ ਉਬਾਲਣਾ ਪਊਗਾ, ਕਿਉਂਕਿ ਉਹਨਾਂ ਨੂੰ ਪੱਕਣ ਤੇ ਟਾਈਮ ਲੱਗਦਾ ਹੈਗਾ। ਗੈਸ ਦੀ ਫਲੇਮ ਇੱਥੇ ਆਪਾਂ ਬਿਲਕੁਲ ਸਲੋ ਰੱਖੀ ਹੈ ਤੇ ਜਦੋਂ ਹੀ ਇਹ ਸਬਜ਼ੀ ਆਪਣਾ ਪਾਣੀ ਛੱਡ ਜੂ ਜਾਂ ਪਿਆਜ਼ ਵਗੈਰਾ, ਤਾਂ ਬਾਅਦ ਵਿੱਚ ਗੈਸ ਫੁੱਲ ਕਰਕੇ ਤੁਸੀਂ ਬਿਲਕੁਲ ਸੁਕਾ ਲੈਣਾ, ਇਹ ਗੱਲ ਧਿਆਨ ਵਿੱਚ ਰੱਖਣਾ। ਅੱਧਾ ਇੰਚ ਦਾ ਟੁਕੜਾ ਲਿਆ ਆਪਾਂ ਅਦਰਕ ਦਾ, ਜਿਹੜਾ ਸਰਦੀ ਵਿੱਚ ਵਧੀਆ ਹੁੰਦਾ ਤੇ ਬਾਕੀ ਪਰੌਂਠੇ ਦਾ ਟੇਸਟ ਇਹਦੇ ਨਾਲ ਗਜਬ ਦਾ ਆਉਂਦਾ। ਤੇ ਜਿਨ੍ਹਾਂ ਨੂੰ ਇਹ ਪਸੰਦ ਨਾ ਹੋਵੇ ਤਾਂ ਇਹਨੂੰ ਸਕਿਪ ਕਰ ਦਿਓ। ਉਸ ਤੋਂ ਬਾਅਦ ਜੀ ਇਹਦੇ ਵਿੱਚ ਆਪਾਂ ਪਾਵਾਂਗੇ ਨਮਕ, ਮਿਰਚ, ਥੋੜ੍ਹਾ ਜਿਹਾ ਧਨੀਆ ਪਾਊਡਰ, ਕਾਲੀ ਮਿਰਚ। ਫਿਰ ਪਾਇਆ ਪਿਆ ਇਹਦੇ ਵਿੱਚ ਸਪੈਸ਼ਲ ਜਿਹਾ ਪਰੌਂਠਾ ਮਸਾਲਾ। ਇਹ ਬਾਜ਼ਾਰ ਵਿੱਚ ਕਿਤੋਂ ਮਰਜ਼ੀ ਤੁਹਾਨੂੰ ਮਿਲ ਜੂਗਾ ਤੇ ਨਹੀਂ ਇਹਨੂੰ ਤੁਸੀਂ ਘਰੇ ਵੀ ਤਿਆਰ ਕਰ ਸਕਦੇ ਹੋ। ਹਲਕਾ ਜਿਹਾ ਇਹਨੂੰ ਆਪਾਂ ਮਿਕਸ ਕਰ ਦਾਂਗੇ। ਉਸ ਤੋਂ ਬਾਅਦ ਜੀ ਇਹਦੇ ਵਿੱਚ ਪਾਵਾਂਗੇ ਆਪਾਂ ਹਰਾ ਧਨੀਆ। ਇਹ ਤੁਸੀਂ ਲਾਸਟ ਤੇ ਵੀ ਪਾ ਸਕਦੇ ਹੋ, ਮੈਂ ਪਹਿਲਾਂ ਇਸ ਲਈ ਪਾਇਆ ਕਿਉਂਕਿ ਆਪਾਂ ਇਹਨੂੰ ਧੋਤਾ ਸੀ ਤੇ ਪਾਣੀ ਹੈ ਜਿਹੜਾ ਇਹਦਾ ਕੋਈ ਥੋੜਾ ਬਹੁਤ ਵਿੱਚ ਤਾਂ ਇੱਥੇ ਹੀ ਖਤਮ ਹੋ ਜਾਊਗਾ। ਉਸ ਤੋਂ ਬਾਅਦ ਇਹਦੇ ਵਿੱਚ ਪਾਉਣਾ ਹੈਗਾ ਆਪਾਂ ਜੀਰਾ ਪਾਊਡਰ, ਥੋੜਾ ਜਿਹਾ ਆਪਾਂ ਪਾਵਾਂਗੇ ਕਾਲਾ ਨਮਕ, ਕਿਉਂਕਿ ਇਹਦੇ ਵਿੱਚ ਸਫੇਦ ਨਮਕ ਆਪਾਂ ਘੱਟ ਰੱਖਿਆ ਹੋਇਆ ਸੀ ਤੇ ਕਾਲੇ ਨਮਕ ਦਾ ਟੇਸਟ ਬੜਾ ਹੀ ਵਧੀਆ ਆਉਂਦਾ ਹੈਗਾ। ਸਾਰੀਆਂ ਚੀਜ਼ਾਂ ਨੂੰ ਇੱਥੇ ਮਿਕਸ ਕਰ ਲੈਣਾ ਹੈ। ਪਾਣੀ ਇਹਦਾ ਬਿਲਕੁਲ ਤੁਸੀਂ ਇੱਥੇ ਖਤਮ ਕਰ ਦੇਣਾ ਹੈਗਾ। ਉਸ ਤੋਂ ਬਾਅਦ ਜੀ ਵਿੱਚ ਪਾਇਓ ਇਹਦੇ ਉਬਲੇ ਹੋਏ ਆਲੂ ਤੇ ਕਿਸੇ ਵੀ ਮੈਸ਼ਰ ਨਾਲ ਹੌਲੀ ਹੌਲੀ ਤੁਸੀਂ ਮੈਸ਼ ਕਰ ਦਿਓ। ਬੜਾ ਹੀ ਵਧੀਆ ਜਿਹਾ ਮਟੀਰੀਅਲ ਹੈਗਾ ਪਰੌਂਠਿਆਂ ਦਾ ਜਿਹੜਾ ਸਾਰਾ ਤਿਆਰ ਹੋ ਜਾਊਗਾ।
ਤੇ ਬਾਕੀ ਇਹਦੇ ਨਾਲ ਜਿਹੜਾ ਟੇਸਟ ਹੈ ਕਈ ਗੁਣਾ ਜ਼ਿਆਦਾ ਆਊਗਾ। ਤੁਸੀਂ ਰੂਟੀਨ ਵਿੱਚ ਪਰੌਂਠੇ ਬਣਾਉਣੇ ਹੋ, ਉਹਨਾਂ ਦਾ ਵੀ ਇੱਕ ਟੇਸਟ ਹੁੰਦਾ, ਪਰ ਇੱਕ ਵਾਰੀ ਜਦੋਂ ਤੁਸੀਂ ਇਹ ਤਰੀਕਾ ਅਪਣਾ ਕੇ ਪਰੌਂਠੇ ਬਣਾਏ ਤਾਂ ਇਹਨਾਂ ਦਾ ਟੇਸਟ ਬੜਾ ਹੀ ਗਜਬ ਦਾ ਹੋਊਗਾ। ਤਿਆਰ ਕਰਕੇ ਇੱਕ ਵਾਰੀ ਜ਼ਰੂਰ ਦੇਖਿਓ। ਦੇਖੋ ਜੀ, ਕਿੰਨੀ ਵਧੀਆ ਇਹਨਾਂ ਦੀ ਸਟਫਿੰਗ ਹੈ ਜਿਹੜੀ ਉਹ ਤਿਆਰ ਹੋ ਗਈ। ਤੇ ਹੁਣ ਆਪਾਂ ਬਣਾਵਾਂਗੇ ਝਟਪਟ ਹੀ ਇਹਨਾਂ ਦੇ ਪਰੌਂਠੇ। ਤੇ ਇਹਦੇ ਲਈ ਸਭ ਤੋਂ ਪਹਿਲਾਂ ਆਪਾਂ ਗੁੰਨਿਆ ਜੀ ਆਟਾ ਸੌਫਟ ਜਿਹਾ, ਜਿਹੜਾ ਤੁਹਾਨੂੰ ਮੈਂ ਕਈ ਵੀਡੀਓ ਵਿੱਚ ਦੱਸਿਆ ਵੀ ਪਰੌਂਠਿਆਂ ਦਾ ਆਟਾ ਇਸ ਤਰੀਕੇ ਨਾਲ ਗੁੰਨਿਓ। ਇੱਕ ਵੱਡਾ ਸਾਰਾ ਲੈ ਲਿਆ ਆਪਾਂ ਪੇੜਾ ਤੇ ਉਹਨੂੰ ਆਪਾਂ ਇਸ ਤਰੀਕੇ ਨਾਲ ਕੌਲੀ ਜੀ ਦੀ ਤਰ੍ਹਾਂ ਬਣਾ ਲਾਂਗੇ। ਇਹਦੇ ਦੋ ਤਰੀਕੇ ਆ ਬਣਾਉਣ ਦੇ, ਬੜੇ ਹੀ ਆਸਾਨ ਤੇ ਆਪਾਂ ਰੂਟੀਨ ਵਿੱਚ ਹੀ ਵਰਤਦੇ ਹਾਂ। ਤੇ ਇਸ ਤਰੀਕੇ ਨਾਲ ਇਹਨੂੰ ਡੂੰਘਾ ਜਿਹਾ ਤੁਸੀਂ ਕਰ ਲਿਓ ਤੇ ਇਹਦੇ ਵਿੱਚ ਸਟਫਿੰਗ ਭਰ ਦਿਓ, ਤਾਂ ਕਿ ਜਿਹੜੀ ਸਾਰੇ ਪਰੌਂਠੇ ਦੇ ਅੰਦਰ ਆਲੂ ਵਗੈਰਾ ਜਿਹੜੇ ਚੰਗੀ ਤਰ੍ਹਾਂ ਚਲੇ ਜਾਣ ਤੇ ਇੰਨਾ ਜ਼ਿਆਦਾ ਸੌਫਟ ਪਰੌਂਠਾ ਇਹ ਤਿਆਰ ਹੋਊਗਾ। ਜਦੋਂ ਤੁਸੀਂ ਖਾਓਗੇ ਤੇ ਫਿਰ ਆਪਣੇ ਆਪ ਹੀ ਦੱਸੋਗੇ ਵੀ ਉਹ ਕਿਹੋ ਜਿਹਾ ਬਣਿਆ, ਕਿਉਂਕਿ ਕਹਿ ਦਿੰਦੇ ਨੇ ਖਾਣਾ ਉਹੀ ਵਧੀਆ ਹੁੰਦਾ ਜਿਹਦੀ ਤਾਰੀਫ ਖਾਣ ਵਾਲਾ ਕਰੇ। ਤੇ ਫਿਰ ਇਹਨੂੰ ਲਿਓ ਜੀ ਤੁਸੀਂ ਵੇਲ, ਤੇ ਵੇਲਣ ਵਿੱਚ ਦੇਖੋ ਕੋਈ ਦਿੱਕਤ ਨਹੀਂ ਆ ਰਹੀ, ਆਰਾਮ ਨਾਲ ਹੀ ਵੇਲ ਗਿਆ। ਤੇ ਉਸ ਤੋਂ ਬਾਅਦ ਜੀ ਆਪਾਂ ਤਵੇ ਤੇ ਲਗਾਇਆ ਦੇਸੀ ਘਿਓ ਤੇ ਉੱਪਰ ਪਾਤਾ ਪਰੌਂਠਾ ਤੇ ਆਪਣੇ ਉਹੀ ਤਰੀਕੇ ਜੀ। ਤੇ ਹਰ ਵਾਰੀ ਆਪਾਂ ਲਗਾਉਣੇ ਆ ਦੇਸੀ ਘਿਓ, ਉਸੇ ਨਾਲ ਹੀ ਆਪਾਂ ਚੋਪੜਾਂਗੇ ਤੇ ਆਪਾਂ ਸਪੂਨ ਦੀ ਵਰਤੋਂ ਹੀ ਜ਼ਿਆਦਾ ਕਰਦੇ ਆਂਗੇ। ਤੇ ਇਹਨੂੰ ਜਿਹੜਾ ਬਣਾਉਣ ਦਾ ਦੂਸਰਾ ਤਰੀਕਾ ਸਿੰਪਲ ਉਹੀ, ਆਪਾਂ ਇੱਕ ਰੋਟੀ ਵੇਲ ਕੇ ਤੇ ਉਹਦੇ ਉੱਪਰ ਰੱਖਤਾ ਜੀ ਇਹ ਸਾਰਾ ਮਟੀਰੀਅਲ ਤੇ ਸਿੱਧੇ ਜਿਹੇ ਤਰੀਕੇ ਨਾਲ ਇਹਨੂੰ ਫੋਲਡ ਕਰਤਾ। ਇਹਦੇ ਤੁਸੀਂ ਕਿੰਨੇ ਮਰਜ਼ੀ ਚੁੰਡਾ ਵੀ ਬਣਾ ਸਕਦੇ ਹੋ, ਤਿੰਨ ਚੁੰਡਾ, ਚਾਰ ਚੁੰਡਾ, ਉਸ ਤਰੀਕੇ ਦਾ ਵੀ ਇਹ ਬੜਾ ਵਧੀਆ ਤਿਆਰ ਹੁੰਦਾ। ਇਹਨੂੰ ਵੀ ਵੇਲ ਕੇ ਆਪਾਂ ਉਵੇਂ ਤਵੇ ਤੇ ਪਾ ਦਾਂਗੇ ਤੇ ਬੜੇ ਹੀ ਵਧੀਆ ਤੇ ਆਸਾਨ ਤਰੀਕੇ ਨਾਲ ਬਹੁਤ ਹੀ ਮਜ਼ੇਦਾਰ ਜਿਹਾ ਜਿਹੜਾ ਪਰੌਂਠਾ ਇਹ ਤਿਆਰ ਹੋ ਜਾਂਦਾ। ਤੇ ਜਿੰਨੇ ਮਰਜ਼ੀ ਬਣਾਓ, ਇੱਕ ਵਾਰੀ ਤੁਸੀਂ ਇਹਦੀ ਵਧੀਆ ਜਿਹੀ ਸਟਫਿੰਗ ਬਸ ਤਿਆਰ ਕਰ ਲਓ। ਤੇ ਬੱਚੇ ਨੇ ਜਾਣਾ ਸੀ ਜੀ ਅੱਜ ਬਾਹਰ, ਆਪਾਂ ਪਰੌਂਠੇ ਕਰ ਲਏ ਤਿਆਰ ਤੇ ਉਹ ਸਾਦੇ ਸਿੰਪਲ ਤਰੀਕੇ ਨਾਲ ਆਪਾਂ ਇਸੇ ਤਰ੍ਹਾਂ ਹੀ ਰੋਟੀ ਉਹਦੀ ਪੈਕ ਕਰਦੇ ਆਂ ਤੇ ਆਪਾਂ ਕਰਤੀ ਪੌਣੇ ਵਿੱਚ, ਤਾਂ ਕਿ ਰੋਟੀ ਜਿਹੜੀ ਸਰਦੀ ਦੇ ਮੌਸਮ ਵਿੱਚ ਗਰਮ ਹੀ ਰਵੇ। ਤੇ ਉਸ ਤੋਂ ਬਾਅਦ ਜੀ ਆਪਾਂ ਇਹਨੂੰ ਬੰਦ ਕਰਕੇ ਉਹਨੂੰ ਲੰਚ ਬਾਕਸ ਉਹਦਾ ਦੇਤਾ ਤੇ ਸਭ ਨੂੰ ਨਾਸ਼ਤਾ ਕਰਾਇਆ। ਮਜ਼ੇਦਾਰ ਜਿਹਾ, ਚਟਨੀ ਨਾਲ ਖਾਓ, ਮੱਖਣ ਨਾਲ ਖਾਓ, ਜਿਵੇਂ ਤੁਹਾਡਾ ਦਿਲ ਕਰੇ ਉੱਦਾਂ ਹੀ ਖਾਓ। ਬਸ ਇੱਕ ਵਾਰੀ ਇਹ ਤਰੀਕਾ ਜਿਹੜਾ ਅਪਣਾ ਕੇ ਜ਼ਰੂਰ ਦੇਖ ਲਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸਰਦੀ ਦਾ ਮੌਸਮ ਹੈ, ਮਜ਼ੇਦਾਰ ਜੇ ਪਰੌਂਠੇ ਖਾਓ ਤੇ ਇੰਜੋਏ ਕਰੋ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ।